ਗੁਰੂ ਸਾਹਿਬ ਨੇ ਇਸ ਭਵਜਲ ਦੇ ਵਿੱਚ ਸਾਨੂੰ ਨਾ ਇੱਕ ਜਹਾਜ਼ ਦਿੱਤਾ ਆ। ਉਹ ਜਹਾਜ਼ ਦਾ ਨਾਮ ਆ ਵਾਹਿਗੁਰੂ ਨਾਮ। ਵਾਹਿਗੁਰੂ ਨਾਮ ਦਾ ਇੱਕ ਜਹਾਜ਼ ਗੁਰੂ ਪਾਤਸ਼ਾਹ ਨੇ ਸਾਨੂੰ ਬਖਸ਼ਿਆ ਆ। ਜਿਹੜਾ ਇਸ ਨਾਮ ਦੇ ਬੇੜੇ ਵਿੱਚ ਸਵਾਰ ਹੋ ਗਿਆ ਉਹ ਸੱਚਖੰਡ ਜਾਊਗਾ, ਹਰ ਹਾਲ ਵਿੱਚ ਜਾਊਗਾ। ਜਿਹੜਾ ਇਸ ਨਾਮ ਦੇ ਬੇੜੇ ਤੋਂ ਖੁੰਝ ਗਿਆ ਉਹ ਹਰ ਹਾਲ ਵਿੱਚ ਡੁੱਬੂਗਾ, ਬਿਲਕੁਲ ਡੁੱਬੂਗਾ, 110%। ਗੁਰੂ ਸਾਹਿਬ ਨੇ ਅੱਜ ਕੋਈ ਦਿਖਾਇਆ ਕੁਛ ਤੜਕੇ 2 ਵਜੇ ਨਾਲ ਉੱਠਣ ਤੋਂ ਪਹਿਲਾਂ। ਰਾਤੀ ਗੁਰੂ ਸਾਹਿਬ ਸਿਮਰਨ ਕਰਾਉਂਦੇ ਰਹੇ, ਪਰ ਜੋ ਦਿਖਾਇਆ ਨਾ ਗੁਰੂ ਪਾਤਸ਼ਾਹ ਨੇ, ਸੋ ਭਵਜਲ ਹੀ ਪੂਰਾ ਭਵਜਲ। ਭਵਜਲ ਦਾ ਮਤਲਬ ਹੈ ਕਿ ਜਿਵੇਂ ਇਦਾਂ ਦਿਸ ਰਿਹਾ ਸੀ, ਜਿਵੇਂ ਨਾ ਬਿਲਕੁਲ ਨਾ ਆਪਾਂ ਦੇਖਦੇ ਹਾਂ ਇੱਕ ਮਿਡ ਲਾਈਟ ਹੁੰਦੀ ਹੈ ਨਾ, ਜਿਵੇਂ ਸੂਰਜ ਨੂੰ ਗ੍ਰਹਿਣ ਲੱਗਾ ਹੋਏ ਤੇ ਹਨੇਰਾ ਜਿਹਾ ਹੁੰਦਾ, ਚਾਨਣ ਵੀ ਨਹੀਂ ਹੁੰਦਾ ਤੇ ਹਨੇਰਾ ਜਿਹਾ ਹੁੰਦਾ ਇਦਾਂ ਦਾ। ਪਰ ਉਹ ਹਨੇਰਾ ਨਹੀਂ, ਅਸਲ 'ਚ ਉਹ ਅੱਗ ਹੀ ਜੋ ਦਿਸ ਨਹੀਂ ਰਹੀ। ਉਹਦੇ ਵਿੱਚ ਇੱਕ ਅੰਮ੍ਰਿਤ ਦੀ ਨਦੀ ਸੀ ਸਿੱਧੀ, ਜਿਵੇਂ ਵੱਡੀ ਸਵੇਜ ਨਹਿਰ ਹੋਏ, ਉਹਦੇ ਵਿੱਚ ਇੱਕ ਬੇੜਾ ਹੈ ਨਾਮ ਦਾ। ਸੋ ਉਸ ਬੇੜੇ ਤੇ ਕਾਫੀ ਸੰਗਤ ਸੀ, ਕਾਫੀ ਲੋਕ ਸੀਗੇ। ਜੋ ਗੁਰੂ ਪਾਤਸ਼ਾਹ ਨੇ ਦਿਖਾਇਆ, ਮੈਂ ਇੰਨ ਬਿਨ ਉੱਦਾਂ ਹੀ ਬੋਲ ਰਿਹਾ, ਹੁਣ ਵੀ ਤਾਬਿਆ ਬੈਠਾ ਗੁਰੂ ਸਾਹਿਬ ਦੇ। ਸੋ ਉਹਦੇ ਵਿੱਚ ਨਾ ਉਹਨੂੰ ਮਤਲਬ ਨਾ ਬਹੁਤ ਵੱਡਾ ਬੇੜਾ, ਮੈਂ ਪਿੱਛੇ ਤੇ ਨਹੀਂ ਦੇਖਿਆ ਕਿੰਨਾ ਵੱਡਾ ਤੇ ਕੌਣ ਕੌਣ ਉਹਦੇ ਵਿੱਚ, ਮੈਂ ਅੱਗੇ ਦੇਖ ਰਿਹਾ ਸੀ। ਉਹਨੂੰ ਕੰਟਰੋਲ ਕਰਨ ਵਾਸਤੇ ਨਾ ਅੱਗੇ ਇੱਕ ਬੜਾ ਕਾਫੀ ਲੰਬਾ ਅੱਗੇ ਨੂੰ ਲੱਕੜ ਟਾਈਪ ਸੀ, ਜੋ ਕਿ ਬੈਲੈਂਸ ਕਰਨ ਵਾਸਤੇ ਬੇੜੇ ਦੇ ਹੁੰਦੀ ਹੈ। ਉਹ ਬੇੜਾ ਬਹੁਤ ਮਜ਼ਬੂਤ ਸੀ, ਪਰ ਕੋਈ ਡੈਕੋਰੇਟ ਨਹੀਂ ਹੈਗਾ। ਬੜਾ ਹੋਰ ਇਹ ਆਪਾਂ ਕਹਿ ਲਈਏ ਬੜਾ ਸਿੰਪਲ ਜਾਂ ਸਿੱਧਾ ਜਿਹਾ ਹੀ ਵੇਖਣ ਨੂੰ, ਤੇ ਜਿਵੇਂ ਆਮ ਲੱਕੜਾਂ ਦਾ, ਬੜੀ ਹੈਵੀ ਲੱਕੜਾਂ ਦਾ ਬਣਿਆ ਹੋਏ, ਬਹੁਤ ਤਕੜਾ ਜਹਾਜ਼ ਸੀ। ਸੋ ਨਾਮ ਦਾ ਹੀ ਉਹਨੂੰ ਕੰਟਰੋਲ ਕਰਨ ਵਾਸਤੇ ਕੁਝ ਰੱਸੇ ਜਿਹੇ ਇੱਦਾਂ। ਸੋ ਉਹ ਇੱਦਾਂ ਹੀ ਬਸ ਚੱਲ ਰਿਹਾ ਸੀ ਜੋ ਦਿਖਾ। ਉਸ ਤੋਂ ਬਾਹਰ ਭਵਜਲ ਸੀ, ਇੱਕ ਬੱਚੇ ਦੇ ਨਾ ਕੇਸ ਨੰਗੇ, ਤੇ ਮੈਨੂੰ ਲੱਗ ਰਿਹਾ ਕਿ ਜਿਵੇਂ ਬਾਹਰ ਅੱਗ ਆ ਤੇ ਇਹਨਾਂ ਨੂੰ ਅੱਗ ਨਾ ਪੈ ਜੇ ਕਿਤੇ। ਉਹ ਸੱਚੀ ਉਹ ਬੱਚੇ ਦਾ ਸਿਰ ਨੰਗਾ ਸੀ ਤੇ ਉਹਨੂੰ ਉਹਦੇ ਕੇਸਾਂ ਨੂੰ ਇੱਕਦਮ ਅੱਗ ਪੈ ਗਈ। ਮੈਂ ਫਟਾਫਟ ਉਹਨੂੰ ਫੜ ਕੇ ਜਿਹੜੀ ਅੰਮ੍ਰਿਤ ਦੀ ਨਦੀ ਸੀ ਉਹਦੇ ਵਿੱਚ ਇਹਦੀ ਛਾਲ ਮਾਰਤੀ, ਫੇਰ ਦੁਬਾਰੇ ਵਾਪਸ ਅਸੀਂ ਉੱਥੇ ਆ ਗਏ। ਸੋ ਉਸ ਤੋਂ ਬਾਅਦ ਨਾ ਕੁਝ ਸਮੇਂ ਬਾਅਦ ਕੁਛ ਰੁਕਾਵਟਾਂ ਵੀ ਹੈਗੀਆਂ, ਅੰਮ੍ਰਿਤ ਦੀ ਨਦੀ ਦੇ ਵਿੱਚ ਵੀ ਰੁਕਾਵਟਾਂ, ਮੈਂ ਦੇਖ ਕੇ ਹੈਰਾਨ ਰਹਿ ਗਿਆ। ਸੋ ਬਾਅਦ ਵਿੱਚ ਗੁਰੂ ਸਾਹਿਬ ਨੇ ਜਦੋਂ ਉਸ ਤੋਂ ਬਾਅਦ ਮੈਂ ਸੁਰਤੀ ਲਾ ਕੇ ਬੈਠਾ, ਸਾਰੀ ਗੇਮ ਸਮਝਾਤੀ ਗੁਰੂ ਸਾਹਿਬ ਨੇ ਬੈਠੇ ਬੈਠੇ। ਸੋ ਸਾਰਾ ਕੁਛ ਏਦਾਂ ਚੱਲ ਰਿਹਾ ਸੀ। ਉੱਥੇ ਸਿੰਘ ਹੀ, ਦੋ ਸਿੰਘ ਹੀ, ਜਸਕਰਨ ਸਿੰਘ ਹੀ, ਗੁਰਜੰਟ ਸਿੰਘ ਹੀ। ਮੈਂ ਗੁਰਜੰਟ ਸਿੰਘ ਨੂੰ ਆਵਾਜ਼ ਮਾਰ ਰਿਹਾ ਕਿ ਗੁਰਜੰਟ ਸਿੰਘ ਮੇਰੀ ਹੈਲਪ ਕਰ। ਮੈਂ ਕਦੀ ਇੱਧਰ ਨੂੰ ਜਾ ਰਿਹਾ, ਕਦੀ ਇੱਧਰ ਨੂੰ ਜਾ ਰਿਹਾ ਬੇੜਾ। ਮੈਨੂੰ ਕਹਿਣ ਡਿਆ ਵੀ ਉਹ ਰੱਸਿਆਂ ਨਾਲ ਕੰਟਰੋਲ ਹੁੰਦਾ, ਮੇਰੀ ਹੈਲਪ ਕਰੋ। ਜਸਕਰਨ ਸਿੰਘ ਕਹਿ ਰਿਹਾ ਨਹੀਂ ਨਹੀਂ ਵਾਹਿਗੁਰੂ ਤੁਹਾਨੂੰ ਐਵੇਂ ਲੱਗਦਾ ਹੁੰਦਾ, ਏਦਾਂ ਨਹੀਂ ਹੁੰਦਾ ਹੁੰਦਾ, ਸੋ ਤੁਸੀਂ ਨਾ ਚਿੰਤਾ ਕਰੋ। ਉਹ ਬਾਹਰ ਖੜਾ ਹੈ, ਭਵਜਲ ਦੇ ਵਿੱਚ ਖੜੇ ਦੋਵੇਂ ਜਾਣੇ।
ਤੇ ਮੈਂ ਦੇਖ ਕੇ ਹਿੱਲ ਗਿਆ ਉਹ ਸਭ ਕੁਛ। ਜਦੋਂ ਉਸ ਤੋਂ ਬਾਅਦ ਸੁਰਤੀ 'ਚ ਬਿਠਾਇਆ ਗੁਰੂ ਪਾਤਸ਼ਾਹ ਨੇ ਅੰਮ੍ਰਿਤ ਵੇਲੇ, ਤੇ ਗੁਰੂ ਸਾਹਿਬ ਨੇ ਇੱਕ ਇੱਕ ਗੱਲ ਸਮਝਾ ਦਿੱਤੀ ਕਿ ਉਹ ਨਾਮ ਦਾ ਬੇੜਾ ਹੈ। ਸੋ ਉਹਦੇ ਬਾਹਰ ਜਿਹੜਾ ਭਵਜਲ ਆ ਨਾ, ਉਹ ਅੱਗ ਦਾ ਸਮੁੰਦਰ ਹੈਗਾ, ਤੇ ਸਾਰੀ ਬਾਣੀ ਉਹਦੀ ਗੱਲ ਕਰੀ। ਮੈਂ ਹੈਰਾਨ ਰਹਿ ਗਿਆ, ਮੈਂ ਹੁਣ ਸ਼ਬਦ ਖੋਲ੍ਹ ਕੇ ਦੇਖੇ, ਸਾਰੀ ਬਾਣੀ ਉਸੇ ਭਵਜਲ ਦੀ ਗੱਲ ਕਰ ਰਹੀ ਹੈ। ਸਾਰੀ ਬਾਣੀ, ਇੰਨੇ ਸ਼ਬਦ, ਹਜ਼ਾਰਾਂ ਸ਼ਬਦ ਮੇਰੇ ਸਾਹਮਣੇ ਆ ਗਏ, ਮੈਂ ਤਾਂ ਹੈਰਾਨ ਰਹਿ ਗਿਆ। ਹਜ਼ਾਰਾਂ ਸ਼ਬਦ ਨਿਕਲ ਆਏ ਸਾਹਮਣੇ ਭਵਜਲ ਦੇ। ਤੁਹਾਨੂੰ ਪੜ੍ਹ ਕੇ ਸੁਣਾਉਣਾ ਵਿੱਚੋਂ, ਧਿਆਨ ਨਾਲ ਸੁਣਨੇ ਕਿ ਭਵਜਲ ਕੀ ਹੁੰਦਾ ਹੈ ਤੇ ਨਾਮ ਦਾ ਬੇੜਾ ਜਿਹੜਾ ਇੱਥੋਂ ਖੁੰਝ ਗਿਆ ਨਾ, ਉਹਦਾ ਕੀ ਹਾਲ ਹੋਣਾ ਆ। ਉਹ ਤੇ ਹੈ ਹੀ ਨਹੀਂ, ਉਹ ਤਾਂ ਸਿੱਧਾ ਹੀ ਅੱਗ ਦੇ ਵਿੱਚ ਆ। ਜਿਹੜਾ ਇੱਥੋਂ ਖੁੰਝ ਗਿਆ ਨਾ। ਫਿਰ ਇੱਕ ਗੱਲ ਗੁਰੂ ਸਾਹਿਬ ਨੇ ਇੰਨੀਆਂ ਗੱਲਾਂ ਸਮਝਾਤੀਆਂ ਸੁਰਤ ਵਿੱਚ ਕਿ ਹੈਰਾਨ ਹੀ ਰਹਿ ਗਿਆ ਮੈਂ ਤਾਂ, ਸਾਰਾ ਦੇਖ ਕੇ ਹੀ ਹੈਰਾਨ ਰਹਿ ਗਿਆ ਕਿ ਵਾਹਿਗੁਰੂ ਇੰਨੀਆਂ ਗੱਲਾਂ। ਦੇਖੋ, ਪਹਿਲਾਂ ਆਪਾਂ ਗੱਲ ਕਰਾਂਗੇ ਉਸ ਬੋਹਿਥ ਦੀ, ਉਸ ਭਵਜਲ ਦੀ, ਜਿਹਦੇ ਵਿੱਚ ਆਪਾਂ ਜੀ ਰਹੇ ਹਾਂ, ਤੇ ਗੁਰੂ ਸਾਹਿਬ ਬੋਹਿਥ ਆ, ਨਾਮ ਦਾ ਜਹਾਜ਼ ਆ ਜਿਹਦੇ ਵਿੱਚ ਸਵਾਰ ਕਰਦੇ ਆ ਗੁਰੂ ਪਾਤਸ਼ਾਹ। ਸੋ ਸਤਿਗੁਰ ਭੈ ਕਾ ਬੋਹਿਥਾ ਨਦਰੀ ਪਾਰ ਉਤਾਰ, ਸਤਿਗੁਰ ਸੱਚਾ ਹੈ ਬੋਹਿਥਾ ਸ਼ਬਦੇ ਭਵਜਲ ਤਾਰਨਹਾਰ। ਚਰਨ ਕਮਲ ਹਰ ਬੋਹਿਥ ਕਰਤੇ, ਗੁਰ ਬੋਹਿਥ ਪਾਇਆ ਕਿਰਪਾ ਤੇ। ਸੋ ਗੁਰੂ ਪਾਤਸ਼ਾਹ ਨੇ ਤਾਰੀ ਲੈ ਭਵਜਲ ਤਾਰੂ ਬਿਖੜਾ, ਤਾਰੀ ਲੈ ਭਵਜਲ ਤਾਰ ਲਾ ਵਾਹਿਗੁਰੂ, ਭਵਜਲ ਅੱਗ ਦੇ ਸਮੁੰਦਰ ਚੋਂ ਸਾਨੂੰ ਤਾਰ ਲਾ, ਅੱਗ ਹੀ ਅੱਗ ਆ। ਜਿਹੜਾ ਬੰਦਾ ਨਾਮ ਨਹੀਂ ਨਾ ਜਪ ਰਿਹਾ, ਉਹ ਤੇ ਸਮਝੋ ਸੜ ਗਿਆ, ਉਹ ਤੇ ਅੱਗ ਦੇ ਵਿੱਚ ਚਲਾ ਗਿਆ। ਉਹ ਜਿਵੇਂ ਬੱਚੇ ਦੇ ਕੇਸਾਂ ਨੂੰ ਅੱਗ ਪਈ ਨਾ, ਤੇ ਉਸ ਤੋਂ ਬਾਅਦ ਉਹ ਬੇਹੋਸ਼ ਹੋ ਗਿਆ। ਏਦਾਂ ਹੀ ਹੁੰਦਾ ਅੱਜ ਦੀ ਦੁਨੀਆ 'ਚ। ਦੇਖੋ, ਜਿਹੜੇ ਬੱਚੇ ਦਾ ਸਿਰ ਨੰਗਾ ਨਾ, ਉਹ ਜ਼ਰੂਰ ਕੇਸ ਕਟਾਊਗਾ। ਬਾਹਰ ਦੀ ਅੱਗ ਉਹਦੇ ਸਿਰ ਨੂੰ ਸਾੜਨੀ, ਉਸ ਤੋਂ ਬਾਅਦ ਬੇਹੋਸ਼ ਹੋ ਜਾਂਦਾ, ਉਹਨੂੰ ਕੋਈ ਗੱਲ ਨਹੀਂ ਸਮਝ ਆਊਗੀ ਸੱਚਖੰਡ ਦੀ, ਸਿਮਰਨ ਦੀ, ਨਾਮ ਦੀ, ਰਹਿਤ ਦੀ, ਕੁਰਹਿਤ ਦੀ, ਉਹਨੂੰ ਕੱਖ ਸਮਝ ਨਹੀਂ ਪੈਣਾ। ਤੇ ਜਿਹਦੀ ਦਾੜ੍ਹੀ ਨੂੰ ਪੈ ਗਈ, ਉਹਦਾ ਮੂੰਹ ਵੀ ਕਾਲਾ ਹੋ ਜਾਣਾ। ਇਹ ਵੀ ਗੱਲ ਯਾਦ ਰੱਖਿਓ, ਉਹਨੇ ਖਤਮ ਹੋ ਜਾਣਾ ਉਸ ਬੰਦੇ ਨੇ, ਕੁਛ ਨਹੀਂ ਲੱਭਣਾ ਉਹਦਾ। ਧਾਰੀ ਲੈ ਭਵਜਲ ਤਾਰੂ ਬਿਖੜਾ, ਸਾਗਰ ਲਹਿਰ ਸੰਸਾ ਸੰਸਾਰ ਗੁਰ ਬੋਹਿਥ ਪਾਰ ਗ੍ਰਾਮ ਨੂੰ। ਤੇ ਸਾਗਰ ਆ, ਸੰਸਾ ਬੜਾ ਡਰਾਉਣਾ ਸਮੁੰਦਰ ਹੈਗਾ, ਬੜਾ ਡਰਾਉਣਾ, ਬੜਾ ਡਰ ਵਾਲਾ ਸਮੁੰਦਰ ਆ। ਸੋ ਇਸ ਤੋਂ ਬਚ ਕੇ ਰਹਿਣਾ ਆ। ਰਾਮ ਨਾਮ ਕਰ ਬੋਹਿਥਾ ਜੀਓ, ਸ਼ਬਦ ਖੇਵਟ ਵਿੱਚ ਪਾਏ। ਵਾਹਿਗੁਰੂ ਦੇ ਨਾਮ ਦਾ ਜਹਾਜ਼ ਬਣਾ ਲਾ। ਗੁਰੂ ਪਾਤਸ਼ਾਹ ਕਹਿੰਦੇ ਇਹ ਵਿੱਚ ਸ਼ਬਦ ਖੇਵਟ, ਸ਼ਬਦ ਬਾਣੀ ਦੀ ਵਿਚਾਰ ਮਲਾ। ਉਹਨਾਂ ਬੜਾ ਅੰਧਕਾਰ ਦਿਸ ਹੀ ਨਹੀਂ ਰਿਹਾ ਵੀ ਇੰਨੀ ਸਪੀਡ ਨਾਲ ਜਹਾਜ਼ ਜਾ ਰਿਹਾ ਨਾ ਨਾਮ ਦਾ, ਇੰਨੀ ਸਪੀਡ ਨਾਲ, ਜਿਵੇਂ 120 ਦੀ ਸਪੀਡ ਤੇ। ਸੋ ਆ ਦੋਨੋਂ ਸਾਈਡ ਭਵਜਲ ਹੀ। ਸੋ ਇਦਾਂ ਲੱਗਦਾ ਕਿਤੇ ਜੇ ਟਕਰਾ ਗਿਆ ਨਾ ਤਾਂ ਬੱਸ ਦਾ ਕੁਛ ਨਹੀਂ ਲੱਭਣਾ। ਮੈਂ ਦੇਖਿਆ ਉਹਦੇ ਵਿੱਚ ਵੀ ਕਈ ਜਾਣੇ ਹੈਲਪ ਕਰ ਰਹੇ ਮੇਰੀ।
ਸੋ ਕਈ ਜਾਣੇ ਮੈਂ ਦੇਖਿਆ ਉਹ ਜਿਹੜੇ ਰੱਸਿਆਂ ਨਾਲ ਕੰਟਰੋਲ ਹੋ ਰਿਹਾ ਨਾ, ਉਹ ਰੱਸੇ ਵੱਢ ਰਹੇ। ਗੁਰੂ ਸਾਹਿਬ ਨੇ ਸੁਰਤੀ ਦੱਸਿਆ ਸਾਰੇ ਚੁਗਲ ਆ, ਨਿੰਦਕ ਆ। ਮੈਂ ਤਾਂ ਹੈਰਾਨ ਰਹਿ ਗਿਆ। ਮੈਂ ਉਹਨਾਂ ਨੂੰ ਆਵਾਜ਼ਾਂ ਵੀ ਮਾਰ ਰਿਹਾ ਕਿ ਵਾਹਿਗੁਰੂ ਨਾ ਵੱਢੋ, ਨਹੀਂ ਤਾਂ ਬੇੜਾ ਹੀ ਪਲਟ ਜਾਣਾ। ਸੋ ਉਹ ਕੋਈ ਉਹ ਆਪਣੇ ਰੰਗ 'ਚ ਮਸਤ, ਉਹਨਾਂ ਨੂੰ ਮੇਰੀ ਆਵਾਜ਼ ਸੁਣ ਹੀ ਨਹੀਂ ਰਹੀ। ਮੈਂ ਹੈਰਾਨ। ਸੋ ਵਾਹਿਗੁਰੂ ਨੇ ਜੋ ਹਿਲਾ ਕੇ ਰੱਖ ਦਿੱਤਾ ਗੁਰੂ ਸਾਹਿਬ। ਸੋ ਉਸ ਤੋਂ ਬਾਅਦ ਜਿਵੇਂ ਮੈਂ ਉੱਠਿਆ, ਮੈਂ ਸਿੱਧਾ ਹੀ ਪਹਿਲਾਂ ਗੁਰੂ ਸਾਹਿਬ ਕੋਲ ਗਿਆ। ਮੈਂ ਕਿਹਾ ਗੁਰੂ ਪਾਤਸ਼ਾਹ ਜੋ ਤੁਸੀਂ ਦਿਖਾਇਆ ਨਾ। ਉਸ ਤੋਂ ਬਾਅਦ ਇੱਕ ਸ਼ਬਦ ਇੱਕਦਮ ਗੂੰਜਣਾ ਸ਼ੁਰੂ ਹੋ ਗਿਆ ਅੰਦਰ, ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜਾ। ਬਸ ਦੋ ਹੀ ਗੱਲਾਂ ਕਹੀਆਂ ਜਾ ਕੇ ਗੁਰੂ ਸਾਹਿਬ ਨੂੰ, ਜਾਂ ਤਿਸ ਭਾਵੈ ਤਾਂ ਹੁਕਮ ਮਨਾਵੇ, ਇਸ ਬੇੜੇ ਕੋ ਪਾਰ ਲੰਘਾਵੇ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਚੂਕ ਗਈ ਫਿਰ ਆਵਨ ਜਾਨੀ। ਮੈਂ ਕਿਹਾ ਗੁਰੂ ਪਾਤਸ਼ਾਹ ਬਸ ਦੋ ਹੀ ਗੱਲਾਂ ਆ, ਜੇ ਤੁਹਾਨੂੰ ਭਾਉਂਦਾ ਹੈ ਤੇ ਹੁਕਮ ਮਨਾ ਲਓ ਤੇ ਬੇੜੇ ਨੂੰ ਪਾਰ ਲੰਘਾ ਦਿਓ, ਸੱਚਖੰਡ ਲੈ ਜਿਓ ਸਿੱਧਾ, ਜੇ ਚ ਸਵਾਰ ਕੀਤਾ ਤਾਂ। ਤੇ ਗੁਰੂ ਪਾਤਸ਼ਾਹ ਤੁਹਾਡੀ ਕਿਰਪਾ ਦੇ ਨਾਲ, ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਤੁਹਾਡੀ ਕਿਰਪਾ ਨਾਲ ਉਹ ਬੁੱਧੀ ਮਿਲਣੀ ਆ, ਚੂਕ ਗਈ ਫਿਰ ਆਵਨ ਜਾਨੀ। ਗੁਰੂ ਪਾਤਸ਼ਾਹ ਨੇ ਹੁਕਮਨਾਮਾ ਸਵੇਰੇ ਦਿੱਤਾ। ਜਿਵੇਂ ਹੀ ਦੋ ਹੀ ਗੱਲਾਂ ਕਹੀਆਂ ਗੁਰੂ ਸਾਹਿਬ, ਮੈਂ ਕਿਉਂਕਿ ਉਹ ਦੇਖ ਕੇ ਆਇਆ ਨਾ, ਲਾਈਵ ਦੇਖ ਕੇ ਆਇਆ ਸਾਰਾ ਕੁਛ ਕਿ ਕਿਵੇਂ ਭਵਜਲ ਸੀ, ਕਿਵੇਂ ਕੁਛ ਦਿਖਦਾ ਹੀ ਨਹੀਂ, ਕਿੰਨੇ ਖਤਰੇ ਉਹਦੇ ਵਿੱਚ। ਸੋ ਕਈ ਤੇ ਇੱਦਾਂ ਦੀਆਂ ਕਿਸ਼ਤੀਆਂ ਭਜਾਈ ਫਿਰਦੇ ਵਿੱਚ, ਹੋਰ ਹੀ ਨਿਤਨੇਮ ਦੀਆਂ ਪਤਾ ਨਹੀਂ ਕਿਹੜੀਆਂ ਕਿਹੜੀਆਂ, ਉਹ ਵੇਖਣ ਲੱਗਦੀਆਂ ਵੀ ਸੱਚਖੰਡ ਜਾਂਦੀਆਂ, ਉਹ ਬੰਦਾ ਇੱਕ ਅੱਧਾ ਚੜ੍ਹਾ ਲੈਂਦੀਆਂ ਵਿੱਚੋਂ ਤੇ ਮੁੜ ਕੇ ਉਲਟੀ ਸਾਈਡ ਨੂੰ ਭਜਾ ਲੈਂਦੇ। ਬੜੀਆਂ ਡੈਕੋਰੇਟ ਸੀ, ਬੜੀਆਂ ਲਿਸ਼ਕਦੀਆਂ। ਆਹ ਬੇੜਾ ਤੇ ਉੱਦਾਂ ਦਾ ਹੀ ਲੱਗ ਰਿਹਾ ਤੇ ਇੱਦਾਂ ਦੀ ਕੋਈ ਡੈਕੋਰੇਸ਼ਨ ਹੀ ਹੈ ਨਹੀਂ ਸਾਡੀ। ਬਸ ਅਸੀਂ ਤਾਂ ਨਾਮ ਨਾਮ ਕਹੀ ਜਾਂਦੇ ਹਾਂ, ਉੱਦਾਂ ਹੀ ਰੌਲਾ ਪਾਉਣ ਵਾਲੇ ਬੰਦੇ। ਸਾਨੂੰ ਤੇ ਸਵਾਰ ਕੇ ਗੱਲ ਵੀ ਨਹੀਂ ਕਰਨੀ ਆਉਂਦੀ, ਡੈਕੋਰੇਟ ਕਰਕੇ ਨਾਮ ਦੀ ਗੱਲ ਹੀ ਕਰਨੀ। ਸੋ ਉਹ ਸਾਰੀਆਂ ਕਿਸ਼ਤੀਆਂ ਬੜੀਆਂ ਡੈਕੋਰੇਟ ਸੀ ਨਿਤਨੇਮ ਦੀਆਂ, ਸੁਖਮਨੀ ਸਾਹਿਬ ਦੇ ਚਲੀਸੇ ਕੱਟਣ ਵਾਲੀਆਂ, ਹੋਰ ਹੋਰ। ਸੋ ਉਹ ਪਹਿਲਾਂ ਇੱਦਾਂ ਲੱਗਦੀਆਂ ਸੀ ਵੀ ਉੱਧਰ ਨੂੰ ਜਾ ਰਹੀਆਂ ਸੱਚਖੰਡ ਨੂੰ ਹੀ, ਬੰਦੇ ਨੂੰ ਚੜਾਉਂਦੀਆਂ, ਇੱਕ ਅੱਧੇ ਨੂੰ ਉਤਾਰ ਲੈਂਦੀਆਂ, ਆਜੋ ਆਜੋ। ਸੋ ਸੋਹਣੀ ਕਿਸ਼ਤੀ ਵੇਖ ਕੇ ਬੰਦਾ ਛਾਲ ਮਾਰ ਦਿੰਦਾ, ਉਹ ਘੁਮਾ ਕੇ ਉਲਟੀ ਸਾਈਡ ਭਜਾ ਲੈਂਦੇ। ਤੇ ਬਸ ਇੱਦਾਂ ਦਾ ਜੋ ਦਿਖਾਇਆ ਗੁਰੂ ਸਾਹਿਬ ਵਾਹਿਗੁਰੂ। ਉਸ ਤੋਂ ਬਾਅਦ ਤੇ ਬਸ ਨਾ ਕੁਛ ਮੈਂ ਗੁਰੂ ਸਾਹਿਬ ਕੋਲ ਬੈਠ ਗਿਆ ਜਾ ਕੇ। ਪਹਿਲਾਂ ਮੈਂ ਦੋ ਹੀ ਗੱਲਾਂ ਕਹੀਆਂ ਕਿ ਵਾਹਿਗੁਰੂ ਜਾਂ ਤਿਸ ਭਾਵੇ ਤਾਂ ਹੁਕਮ ਮਨਾਵੇ, ਇਸ ਬੇੜੇ ਕੋ ਪਾਰ ਲੰਘਾਵੇ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਚੁੱਕ ਗਈ ਫਿਰ ਆਉਣ ਜਾਣੀ। ਕਿ ਵਾਹਿਗੁਰੂ ਹੁਣ ਪਾਰ ਲਾ ਲਾ, ਹੁਣ ਇਹਨੂੰ ਤੂੰ ਹੀ ਬਚਾਉਣਾ ਆ। ਸਾਰੇ ਆਪਣਾ ਆਪਣਾ ਕੰਮ ਕਰ ਰਹੇ, ਹੈਲਪ ਕਰਨ ਵਾਲੇ ਹੈਲਪ ਕਰ ਰਹੇ ਆ, ਰੱਸੇ ਵੱਢਣ ਵਾਲੇ ਰੱਸੇ ਵੱਢ ਰਹੇ, ਨਿੰਦਕ ਚੁਗਲ ਸਭ ਲੱਗੇ ਹੋਏ ਆ। ਸਭ ਕਈ ਉਤਰ ਰਹੇ ਆ ਬੇੜੇ ਚੋਂ, ਉਹ ਵਿਚਾਰੇ ਇੰਨੇ ਪਿੱਛੇ ਰਹਿ ਜਾਂਦੇ ਆ, ਮੁੜ ਕੇ ਉਹ ਏਦਾਂ ਲੱਗਦਾ ਉਹ ਗਵਾਚ ਕੇ ਭੱਜ, ਦਿਸਦਾ ਹੀ ਨਹੀਂ ਅੱਗੇ, ਦਿਸਦਾ ਨਹੀਂ ਵੀ ਕਿੱਥੇ ਗਿਆ ਕੋਈ। 2 ਮਿੰਟ ਉਤਰਿਆ ਤੇ ਮੁੜ ਕੇ ਪਤਾ ਨਹੀਂ ਲੱਗਦਾ ਉਹ ਕਿੱਥੇ ਗਿਆ।
ਸੋ ਨਾਮ ਨਾਲ ਜੁੜ ਜਾਓ ਵਾਹਿਗੁਰੂ, ਨਾਮ ਨਾਲ ਜੁੜ ਜਾਓ। ਨਾਮ ਦਾ ਜਹਾਜ਼ ਗੁਰੂ ਨਾਨਕ ਪਾਤਸ਼ਾਹ ਨੇ ਇਸ ਸੰਸਾਰ ਤੇ ਲਿਆਂਦਾ ਆ, ਸਾਨੂੰ ਦਿੱਤਾ, ਸਾਨੂੰ ਬਖਸ਼ਿਆ, ਨਾਮ ਦੇ ਜਹਾਜ਼ 'ਚ ਸਵਾਰ ਕੀਤਾ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਚੜ੍ਹ ਜਾਓ ਇਹਦੇ ਵਿੱਚ, ਉਤਰਿਓ ਨਾ ਕਦੇ ਵੀ। ਜਿੰਨੀ ਦੇਰ ਸੱਚਖੰਡ ਨਹੀਂ ਜਾਂਦੇ ਉਨੀ ਦੇਰ ਉਤਰਿਓ ਨਾ ਇਹਦੇ ਵਿੱਚੋਂ। 24 ਘੰਟੇ ਸਵਾਸ ਸਵਾਸ ਵਾਹਿਗੁਰੂ ਦਾ ਨਾਮ ਜਪਣਾ, ਨਾਮ। ਉਹ ਬਾਕੀ ਕਿਸ਼ਤੀਆਂ ਵੱਲ ਨਾ ਦੌੜਿਆ ਕਰੋ, ਫਲਾਨਾ ਤਾਂ ਇੱਦਾਂ ਕਹਿੰਦਾ, ਇੰਨੇ ਪਾਠ ਕਹਿੰਦਾ, ਉੱਥੇ ਤਾਂ ਇੱਦਾਂ ਹੋਇਆ। ਇਹ ਕਿਸ਼ਤੀਆਂ ਬੜੀਆਂ ਡੈਕੋਰੇਟ ਆ ਨਾ, ਤੁਹਾਨੂੰ ਮਾਰ ਦੇਣਾ ਜੇ। ਅਸੀਂ ਬੰਦੇ ਹੈਗੇ ਸਿੱਧੇ ਗੱਲ ਕਰਨ ਵਾਲੇ, ਕੋਈ ਇੱਦਾਂ ਦਾ ਹੀ ਕੋਈ ਗੱਲ ਨਹੀਂ ਆ। ਪਰ ਜੋ ਦੇਖਿਆ ਕਹਿ ਤਾ, ਕੋਈ ਪ੍ਰਵਾਹ ਵੀ ਨਹੀਂ ਆ, ਕਿਸੇ ਦਾ ਡਰ ਵੀ ਨਹੀਂ ਆ, ਕੋਈ ਨਹੀਂ, ਜੋ ਹੈਗਾ ਉਹੀ ਹੈ। ਇੰਨਾ ਪਤਾ ਆ ਕਿ ਸਿਰਫ ਨਾਮ ਹੀ ਜਹਾਜ਼ ਆ ਜਿਹੜਾ ਸੱਚਖੰਡ ਲੈ ਜਾਂਦਾ ਬਸ। ਉਹ ਗੁਰੂ ਸਾਹਿਬ ਨੇ ਬੰਨਿਆ ਆ। ਉਹ ਗੁਰੂ ਸਾਹਿਬ ਨੇ ਅੱਜ ਦਾ ਨਹੀਂ ਬੰਨਿਆ, ਬੜਾ ਚਿਰ ਪਹਿਲਾਂ ਦਾ ਬੰਨਿਆ। ਬਾਬਾ ਫਰੀਦ ਜੀ ਉਹਦੀ ਜਹਾਜ਼ ਦੀ ਗੱਲ ਕਰ ਰਹੇ, ਉਸ ਬੇੜੇ ਦੀ ਗੱਲ ਕਰ ਰਹੇ, ਭਗਤ ਕਬੀਰ ਜੀ ਉਸ ਬੇੜੇ ਦੀ ਗੱਲ ਕਰ ਰਹੇ। ਦੀਨ ਦਿਆਲ ਭਰੋਸੇ ਤੇਰੇ ਸਭ ਪਰਵਾਰ ਚੜਾਇਆ ਬੇੜੇ। ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ ਸਭ ਪਰਵਾਰ ਚੜਾਇਆ ਬੇੜੇ। ਜਾਂ ਤਿਸ ਭਾਵੇ ਤਾਂ ਹੁਕਮ ਮਨਾਵੇ, ਇਸ ਬੇੜੇ ਕੋ ਪਾਰ ਲੰਘਾਵੇ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਚੂਕ ਗਈ ਫਿਰ ਆਵਣ ਜਾਨੀ। ਤੋ ਬਾਬਾ ਫਰੀਦ ਜੀ ਗੱਲ ਕਰੇ, ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ। ਨਾਮ ਦਾ ਬੇੜਾ ਬੰਨਣਾ ਹੈ ਨਾ, ਬੰਨਿਆ ਕਿਉਂ ਨਹੀਂ? ਬੰਧਨ ਕੀ ਵੇਲਾ, ਇਹ ਬੰਨਣ ਦਾ ਟਾਈਮ ਹੈ। ਭਵਜਲ ਦੇ ਵਿੱਚ ਆ ਤੂੰ, ਸਰੀਰ ਸਮੁੰਦਰ ਆ, ਅੱਗ ਦੇ ਸਮੁੰਦਰ ਵਿੱਚ ਰਹਿ ਰਿਹਾ ਤੂੰ, ਸਾਰੇ ਪਾਸੇ ਅੱਗ ਹੀ ਅੱਗ ਵਿਕਾਰਾਂ ਦੀ, ਈਰਖਾ ਦੀ, ਤ੍ਰਿਸ਼ਨਾ ਦੀ। ਤੂੰ ਦੇ ਇੱਕ ਮਿੰਟ ਵਿੱਚ ਸੜ ਜਾਣਾ, ਸੜੇ ਪਏ ਆ, ਸਾਰੀ ਦੁਨੀਆ ਸੜੀ ਪਈ ਉਹਦੇ ਵਿੱਚ। ਤੂੰ ਬੰਨਿਆ ਕਿਉਂ ਨਹੀਂ? ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ। ਇਹ ਭਵਜਲ ਆ ਨਾ ਜਿਹੜਾ, ਜਦੋਂ ਨੱਕ ਤੋਂ ਉੱਪਰ ਚਲਾ ਗਿਆ ਨਾ ਸਿਰ ਤੋਂ, ਤੇਰਾ ਤਰਨਾ ਔਖਾ ਹੋ ਜਾਣਾ, ਵਿੱਚ ਡੁੱਬ ਜਾਏਗਾ, ਮਾਰਿਆ ਜਾਏਗਾ। ਕਹੇ ਫਰੀਦ ਸਹੇਲੀਓ ਸਹੋ ਅਲਾਇਸੀ, ਹੰਸ ਚੱਲ ਸੀ ਡੁੰਮਣਾ ਇਹ ਤਨ ਢੇਰੀ ਥੀਸੀ। ਇਹ ਸਵਾਹ ਹੋ ਜਾਣਾ ਸਰੀਰ ਇੱਕ ਦਿਨ, ਪਰ ਇਹਨੂੰ ਸਵਾਹ ਹੁੰਦਿਆਂ ਦੇਰ ਨਹੀਂ ਲੱਗਣੀ। ਤੇ ਉਹ ਸ਼ੋਆ ਨਾ ਖਸਮ ਆ ਜਿਹੜਾ ਬੁਲਾਊਗਾ, ਸੋ ਅਲਾਇਸੀ, ਉਹ ਬੁਲਾਏਗਾ ਇੱਕ ਦਿਨ। ਉੱਥੇ ਜਾ ਕੇ ਕੀ ਕਹਿਣਾ ਫਿਰ? ਜੇ ਡੁੱਬ ਗਿਆ ਨਾ, ਜਿਹੜਾ ਭਵਜਲ 'ਚ ਡੁੱਬ ਗਿਆ ਨਰਕਾਂ 'ਚ ਸਿੱਧਾ ਹੀ, ਉਹਨੂੰ ਦੇਖਣ ਦੀ ਸੋਚਣ ਦੀ ਲੋੜ ਨਹੀਂ ਵੀ ਉਹ ਕਿੱਥੇ ਹੋਊਗਾ। ਜਿਹੜਾ ਨਾਮ ਦੇ ਬੇੜੇ 'ਚ ਹੈ ਨਹੀਂ, ਜਿਹੜਾ ਨਾਮ ਨਹੀਂ ਜਪ ਰਿਹਾ ਨਾ, ਜਿਹੜੇ ਬੰਦੇ ਦਾ ਸਿਮਰਨ ਹੈ ਨਹੀਂ ਆ, ਉਹ ਬੰਦਾ ਡੁੱਬ ਗਿਆ ਆ, ਉਹ ਤੁਹਾਨੂੰ ਨਰਕਾਂ 'ਚ ਮਿਲੂਗਾ। ਉਹਨੂੰ ਪੁੱਛਣ ਦੀ ਲੋੜ ਨਹੀਂ। ਤੁਸੀਂ ਇਹ ਨਾ ਸੋਚੋ ਉਹਨੇ ਹਲੇ ਕਿਰਪਾਨ ਪਾਈ ਹੋਈ ਆ, ਹਲੇ ਤਾਂ ਕਕਾਰ ਹੈਗੇ, ਉਹਦੇ ਕਕਾਰ ਨਾ ਵੇਖੋ, ਉਹ ਤੁਹਾਨੂੰ ਨਰਕਾਂ 'ਚ ਮਿਲੂਗਾ। ਉਹਦੇ ਕਕਾਰ ਲੱਥ ਜਾਣੇ, ਸੋ ਲੱਥਿਆਂ ਵਰਗੇ ਹੀ ਹੋ ਜਾਣੇ ਆ, ਲੱਥ ਜਾਣੇ ਹੌਲੀ ਲਾਹ ਵੀ ਜਾਣੇ ਨੇ, ਆਪ ਵੀ ਲਾਹ ਦੇਣੇ। ਤੇ ਉਹਨੇ ਸਭ ਖਤਮ ਹੋ ਜਾਣਾ, ਉਹਦਾ ਸਭ ਕੁਝ ਖਤਮ ਹੋ ਜਾਣਾ ਜਿਹੜੇ ਬੰਦੇ ਨੇ ਸਿਮਰਨ ਨਾ ਕੀਤਾ। ਸਿਰਫ ਇੱਕ ਨਾਮ ਦਾ ਜਹਾਜ਼ ਆ ਜਿਹੜਾ ਸੱਚਖੰਡ ਜਾਂਦਾ ਹੈ, ਇੱਕੋ ਹੀ ਜਹਾਜ਼ ਆ ਨਾਮ ਵਾਹਿਗੁਰੂ ਦਾ ਜਿਹੜਾ ਸੱਚਖੰਡ ਜਾਂਦਾ ਹੈ। ਬਾਕੀ ਸਾਰੀਆਂ ਕਰਮ ਕਾਂਡਾਂ ਦੀਆਂ ਕਿਸ਼ਤੀਆਂ ਤੁਹਾਨੂੰ ਏਦਾਂ ਲੱਗਣਗੀਆਂ ਸੱਚਖੰਡ ਵੱਲ ਵੱਧ ਰਹੀਆਂ, ਇੱਕ ਇੱਕ ਨੂੰ ਉੱਤੋਂ ਚੜਾ ਉਤਾਰ ਲੈਂਦੀਆਂ ਹੌਲੀ ਜਿਹੀ, ਸੋ ਪਿਛਾਂਹ ਨੂੰ ਲੈ ਜਾਂਦੇ, ਉਲਟੇ ਪਾਸੇ ਭਜਾ ਕੇ ਲੈ ਜਾਂਦੇ ਮੁੜ। ਫਿਰ ਦੇਖਦੇ ਬੰਦੇ ਤਾਂ ਠਾਂ ਵੀ ਇਹ ਕੀ ਹੋ ਰਿਹਾ।
ਸੋ ਸਿਮਰਨ ਕਰੋ, ਸਿਮਰਨ ਵਾਹਿਗੁਰੂ, ਵਾਹਿਗੁਰੂ ਦਾ ਨਾਮ ਜਪੋ। ਕਲਯੁਗ ਰਾਮ ਨਾਮ ਬੋਹਿਥਾ ਗੁਰਮੁਖ ਪਾਰ ਲੰਘਾਏ। ਸੋ ਵਾਹਿਗੁਰੂ ਕਲਯੁਗ ਦੇ ਵਿੱਚ, ਇਸ ਟਾਈਮ ਵਿੱਚ ਵਾਹਿਗੁਰੂ ਦਾ ਨਾਮ ਜਹਾਜ਼ ਆ। ਚਰਨ ਕਮਲ ਬੋਹਿਥ ਭਏ ਲਗ ਸਾਗਰ ਤਰਿਓ। ਵਾਹਿਗੁਰੂ ਦੇ ਚਰਨ ਕਮਲ, ਵਾਹਿਗੁਰੂ ਦਾ ਨਾਮ, ਕਮਲਾਂ ਵਰਗੇ ਚਰਨ ਵਾਹਿਗੁਰੂ ਦੇ, ਰੱਬ ਦੇ ਪ੍ਰਕਾਸ਼ ਹੈ ਚਰਨ, ਉਹਦੇ ਕੀ ਆ? ਉਹਦੇ ਅਸੂਲ ਤੇ ਉਹਦਾ ਨਾਮ ਬੋਹਿਥ ਭਏ, ਇਹ ਜਹਾਜ਼ ਆ। ਸੋ ਇਹਦੇ ਨਾਲ ਲੱਗ ਕੇ ਤੇ ਬਚ ਜਾਓ, ਇਹਦੇ ਨਾਲ ਜੁੜ ਕੇ ਬਚ ਜਾਓ। ਇੱਕ ਚੀਜ਼ ਗੁਰੂ ਸਾਹਿਬ ਨੇ ਹੋਰ ਸਮਝਾਈ, ਆਪੇ ਸਾਗਰ ਆਪੇ ਬੋਹਿਥਾ ਆਪੇ ਹੀ ਖੇਵਾਟ। ਕਿ ਉਸ ਜਿਹੜਾ ਭਵਜਲ ਸੀ ਨਾ, ਉਹ ਵੀ ਵਾਹਿਗੁਰੂ ਹੀ, ਤੇ ਜਿਹੜਾ ਅੰਮ੍ਰਿਤ ਦੀ ਨਦੀ ਉਹ ਵੀ ਵਾਹਿਗੁਰੂ ਹੀ, ਜਿਹੜਾ ਨਾਮ ਦਾ ਜਹਾਜ਼ ਉਹ ਵੀ ਵਾਹਿਗੁਰੂ ਹੀ, ਜਿਹੜੇ ਵਿੱਚ ਸਵਾਰ ਉਹ ਵੀ ਵਾਹਿਗੁਰੂ, ਸਾਰੀ ਖੇਡ ਹੀ ਵਾਹਿਗੁਰੂ ਦੀ ਸੀ। ਮੈਂ ਦੇਖਿਆ ਉਹ ਬੇੜੇ ਨੂੰ ਇੱਕ ਪਾਵਰ ਚਲਾ ਰਹੀ ਸੀ ਜਿਹੜੀ ਦਿਸ ਨਹੀਂ ਰਹੀ। ਸੋ ਬੜਾ ਏਦਾਂ ਜਾ ਰਿਹਾ ਬੜੀ ਸਪੀਡ ਨਾਲ, ਜਿਵੇਂ ਸਮੁੰਦਰੀ ਜਹਾਜ਼ ਜਾਂਦਾ। ਮੈਂ ਕਦੀ ਸਮੁੰਦਰੀ ਜਹਾਜ਼ 'ਚ ਨਹੀਂ ਚੜ੍ਹਿਆ ਅਜੇ ਤੱਕ, ਲਾਗੇ ਜਾ ਕੇ ਵੀ ਨਹੀਂ ਦੇਖਿਆ, ਪਰ ਜੋ ਐਕਸਪੀਰੀਅੰਸ ਹੋਇਆ ਉਹ ਤਾਂ ਏਦਾਂ ਲੱਗ ਰਿਹਾ ਕਿ ਜਿੱਦਾਂ ਗੁਰੂ ਸਾਹਿਬ ਨੇ ਕੈਪਟਨ ਬਣਾਤਾ ਹੁੰਦਾ। ਉਹਦੇ ਮੈਂ ਸਾਰਾ ਇੰਨਾ ਨਜ਼ਾਰਾ ਦੇਖਿਆ ਨਾ, ਏਦਾਂ ਏਦਾਂ ਪੂਰਾ, ਕਦੇ ਜਿਵੇਂ ਥੋੜ੍ਹਾ ਜਿਹਾ ਅੱਗੋਂ ਡੁੱਬ ਰਿਹਾ ਹੈ, ਸੋ ਏਦਾਂ ਜਾ ਰਿਹਾ ਇੰਨੀ ਸਪੀਡ ਦੇ ਨਾਲ, ਇੰਨਾ ਕੁਛ ਗੁਰੂ ਸਾਹਿਬ ਨੇ ਦਿਖਾਇਆ ਨਾ ਵਾਹਿਗੁਰੂ। ਮੈਂ ਦੇਖਿਆ ਉਸ ਜਹਾਜ਼ ਵੀ, ਉਹ ਜਿਹੜੀ ਨਦੀ ਅੰਮ੍ਰਿਤ ਦੀ ਉਹ ਵੀ ਜਹਾਜ਼, ਸਾਰਾ ਵਾਹਿਗੁਰੂ ਹੀ ਵਾਹਿਗੁਰੂ।